ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਖਾਲਸਾ ਵਾਹਿਗੁਰੂ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਮੈਂ ਨੌਵੀਂ ਕਲਾਸ ਵਿੱਚ ਪੜ੍ਹਦਾ ਸੀ ਜਦੋਂ ਅਸੀਂ ਮਹਾਂਪੁਰਸ਼ਾਂ ਕੋਲ ਆਏ 1977 ਵਿੱਚ। ਉੱਥੇ ਅਸੀਂ ਵਿੱਦਿਆ ਪੜ੍ਹੀ, ਫਿਰ ਰਾੜਾ ਸਾਹਿਬ ਜਥੇ ਵਿੱਚ ਰਹੇ। ਫਿਰ 1983 ਵਿੱਚ ਅਸੀਂ ਇੱਕ ਮਹੀਨਾ ਮਹਾਂਪੁਰਸ਼ਾਂ ਤੋਂ ਪਹਿਲਾਂ ਆ ਗਏ। ਇੱਥੇ ਆ ਕੇ ਅਖੰਡ ਪਾਠ ਸਾਹਿਬ, ਉਸ ਤੋਂ ਬਾਅਦ ਮਹਾਂਪੁਰਸ਼ਾਂ ਸਾਨੂੰ ਕਥਾ ਕੀਰਤਨ ਡਿਊਟੀ ਲਾ ਦਿੱਤੀ। ਅਸੀਂ ਉਦੋਂ ਤੋਂ ਲੱਗ ਕੇ ਉਹ ਸੇਵਾ ਵੀ ਕਰ ਰਹੇ ਹਾਂ, ਸੰਗਤ ਦੇ ਵਿੱਚ ਪ੍ਰਚਾਰ ਕਰ ਰਹੇ ਹਾਂ, ਅੰਮ੍ਰਿਤ ਛਕਾ ਰਹੇ ਹਾਂ। ਜੋ ਸਾਡੀ ਮਹਾਂਪੁਰਸ਼ਾਂ ਵੱਲੋਂ ਡਿਊਟੀ ਲੱਗੀ ਹੈ, ਅਸੀਂ ਨਿਰੰਤਰ ਦਿਨ ਰਾਤ, ਭਾਵੇਂ ਮੈਂ ਸ਼ੂਗਰ ਦਾ ਮਰੀਜ਼ ਹਾਂ, ਪਰ ਮਹਾਂਪੁਰਸ਼ਾਂ ਨੇ ਕੀ ਜਾਣ ਕੇ ਜਾਂ ਉਹਨਾਂ ਦੇ ਮਨ 'ਚ ਕੀ ਆਇਆ, ਮੈਨੂੰ 1995 ਵਿੱਚ ਸੰਗਤ ਦੇ ਇਕੱਠ ਵਿੱਚ ਸੇਵਾ ਦਿੱਤੀ, ਗੁਰੂ ਘਰ ਦੇ ਵਿੱਚ ਪੱਗ ਦਿੱਤੀ, ਗੱਦੀ ਗੁਰੂ ਗ੍ਰੰਥ ਸਾਹਿਬ 'ਚ ਕਿਸੇ ਗੁਰੂ ਦੇ ਗੁਰਮਤਿ ਦੇ ਵਿੱਚ ਕਿਸੇ ਨੂੰ ਨਹੀਂ ਦਿੱਤੀ ਜਾਂਦੀ, ਨਾ ਕਿਸੇ ਨੂੰ ਮਿਲਦੀ ਹੈ। ਤੇ ਉਦੋਂ ਤੋਂ ਲੱਗ ਕੇ ਸੇਵਾ ਸੰਗਤਾਂ ਕਰ ਰਹੀਆਂ, ਕਰਾ ਰਹੀਆਂ ਸੀਗੀਆਂ ਤੇ ਅਸੀਂ ਉਸੇ ਤਰ੍ਹਾਂ ਉਹ ਸੇਵਾ ਨਿਰੰਤਰ ਕਰ ਰਹੇ ਹਾਂ। ਆ ਗੁਰੂ ਕੀ ਸੰਗਤ ਸਾਰੀ ਬੈਠੀ ਹੈ, ਬਾਹਰਲੀਆਂ ਸਟੇਟਾਂ ਤੋਂ, ਹਰਿਆਣੇ, ਪੰਜਾਬ ਤੋਂ, ਯੂਪੀ ਤੋਂ, ਅਜੇ ਤਾਂ ਬਹੁਤ ਸਾਰੀ ਸੰਗਤ ਆ ਰਹੀ ਹੈ। ਸੋ ਬੇਨਤੀ ਸੀ ਇਸ ਕਰਕੇ ਵੀ ਅਸੀਂ ਸੇਵਾ ਸਿਮਰਨ ਕਰਨ ਵਾਸਤੇ ਗੁਰੂ ਘਰ ਵਿੱਚ ਆਏ ਸੀ। ਅਸੀਂ ਆਪਣੀਆਂ ਪ੍ਰਾਪਰਟੀਆਂ ਜਾਇਦਾਦਾਂ ਛੱਡ ਕੇ ਜਾਂ ਕਿਸੇ ਵਾਸਤੇ ਝਗੜਾ ਹੁੰਦਾ ਤਾਂ ਫਿਰ ਰਾਜੇ ਲੋਕਾਂ ਦੇ ਲੰਗਰ ਚੱਲਦੇ ਜਾਂ ਅਮੀਰਾਂ ਦੇ ਲੰਗਰ ਚੱਲਦੇ, ਇਹ ਸੰਗਤ ਦੇ ਲੰਗਰ ਚੱਲਦੇ ਆ। ਇਸ ਕਰਕੇ ਉਹ ਲੰਗਰ ਦੀ ਸੇਵਾ ਨਿਰੰਤਰ ਜਾਰੀ ਹੈ, ਗੁਰੂ ਘਰ ਦੀ ਸੇਵਾ ਨਿਰੰਤਰ ਜਾਰੀ ਹੈ ਗੁਰੂ ਕੀ ਸੰਗਤਾਂ ਦੇ ਨਾਲ। ਸਾਡਾ ਮਿਸ਼ਨ ਕੇਵਲ ਇਹ ਹੈ ਵੀ ਸੇਵਾ ਤੇ ਸਿਮਰਨ, ਪ੍ਰਚਾਰ ਕਰਨਾ ਅਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣ, ਜੋ ਨਿਰੰਤਰ ਜਾਰੀ ਹੈ। ਸਾਡੇ ਰੋਜ਼ ਦਿਨ ਦੇ ਵਿੱਚ ਇੱਕ ਦਿਨ ਦਾ ਇੱਕ ਰਾਤ ਦਾ ਦੀਵਾਨ ਹੈ। ਅੱਜ ਵੀ ਹਲਦੇੜੀ ਪਿੰਡ ਵਿੱਚ ਤੇ ਕੌਲੀ ਰਾਤ ਦਾ ਦੀਵਾਨ ਚੱਲ ਰਿਹਾ, ਨਿਰੰਤਰ ਪ੍ਰਚਾਰ ਚੱਲ ਰਿਹਾ ਹੈ। ਸਾਡੇ ਜੋ ਵੱਡਿਆਂ ਦਾ ਮਿਸ਼ਨ ਹੈ, ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤੋਂ ਲੈ ਕੇ, ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਤੋਂ ਲੈ ਕੇ ਤੇ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਦਾ ਉਹੀ ਹੈ, ਨਿਰੋਲ ਗੁਰਮਤਿ ਦਾ ਪ੍ਰਚਾਰ ਕਰਨਾ, ਸਿੱਖੀ ਦਾ, ਸੰਗਤਾਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣਾ, ਨਾਮ ਜਪਣਾ ਤੇ ਜਪਾਉਣਾ। ਇਹ ਝਗੜਿਆਂ ਵਿੱਚ ਪੈਣਾ, ਕਚਹਿਰੀਆਂ ਵਿੱਚ ਪੈਣਾ, ਬੈਂਕਾਂ ਵਿੱਚ ਜਾਣਾ, ਇਹ ਸਾਡਾ ਕੋਈ ਮਿਸ਼ਨ ਨਹੀਂ ਹੈ। ਭਾਵੇਂ ਗੁਰੂ ਘਰ ਦੇ ਲੰਗਰ ਦੇ ਮੁਤਾਬਕ ਸਾਡੇ ਉਹ ਚੈੱਕ ਚੱਲਦੇ ਵੀ ਹੈ ਲੰਗਰ ਵਾਸਤੇ। ਮੈਂ ਸੰਗਤ ਦੇ, ਗੁਰੂ ਦੀ ਸੰਗਤ ਦੀ ਹਜ਼ੂਰੀ ਵਿੱਚ ਕਹਿ ਰਿਹਾ, ਕੋਈ ਸਾਡੀਆਂ ਪ੍ਰਾਪਰਟੀਆਂ ਦਿਖਾਉਂਦਾ, ਕੁਛ ਮਰਜ਼ੀ ਦਿਖਾਉਂਦਾ, ਉਹ ਸਾਡੇ ਭਰਾ ਦੀ ਜ਼ਮੀਨ ਸੀ, ਉਹ ਮੇਰੇ ਨਾਮ ਉਹਨੇ ਜ਼ਰੂਰ ਕਰਾਈ ਸੀ। ਪਰ ਮੈਂ ਸੰਗਤ ਦੇ ਵਿੱਚ ਚੈਲੰਜ ਰੂਪ 'ਚ ਕਹਿ ਰਿਹਾ ਕਿ ਉਹ ਵੀ ਸੰਗਤ, ਸਾਡਾ ਕਿਸੇ ਨਾਲ ਕੋਈ ਝਗੜਾ ਨਹੀਂ, ਸਾਨੂੰ ਜਾਣ ਕੇ ਤੰਗ ਕੀਤਾ ਜਾ ਰਿਹਾ।